ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਲੱਗੇ ਹਾਂ ਜੀ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਉਣ। ਸਰਦੀ ਸ਼ੁਰੂ ਹੋ ਗਈ ਹੈ ਜੀ ਤੇ ਅਲਸੀ ਜਿਹੜੀ ਆ ਬਹੁਤ ਵਧੀਆ ਚੀਜ਼ ਹੈ ਸਰੀਰ ਲਈ। ਇੱਕ ਕੌਲੀ ਲਈ ਹੈ ਜੀ ਆਪਾਂ ਨੇ ਅਲਸੀ, ਇਹੀ ਇੱਕ ਕੌਲੀ ਲਈ ਹੈ ਜੀ ਆਪਾਂ ਨੇ ਆਟਾ। ਆਟੇ ਨੂੰ ਆਪਾਂ ਹਲਕੀ ਫਲੇਮ ਤੇ ਭੁੰਨ ਕੇ ਤਿਆਰ ਕਰ ਲਾਂਗੇ। ਇਹਨੂੰ ਤੇਜ਼ ਆਂਚ ਤੇ ਨਹੀਂ ਭੁੰਨਣਾ ਹੈਗਾ, ਹਲਕੇ ਹਲਕੇ ਹੀ ਭੁੰਨਣਾ ਏ ਤਾਂ ਕਿ ਸੜੇ ਨਾ। ਹਲਕੀ ਆਂਚ ਤੇ ਭੁੰਨ ਕੇ ਆਪਾਂ ਨੇ ਆਟਾ ਤਿਆਰ ਕਰ ਲੈਣਾ ਹੈ ਜੀ ਤੇ ਇਹਨੂੰ ਆਪਾਂ ਫਿਰ ਪਲੇਟ ਵਿੱਚ ਕੱਢ ਲਾਂਗੇ। ਆਟਾ ਪਲੇਟ ਵਿੱਚ ਕੱਢਣ ਤੋਂ ਬਾਅਦ ਥੋੜ੍ਹਾ ਠੰਡਾ ਹੋ ਜਾਏਗਾ ਨਾਲੇ। ਤੇ ਹੁਣ ਵਾਰੀ ਆ ਗਈ ਹੈ ਜੀ ਅਲਸੀ ਦੀ। ਹੁਣ ਆਪਾਂ ਉਸੇ ਕੜਾਹੀ ਵਿੱਚ ਅਲਸੀ ਭੁੰਨ ਲਾਂਗੇ। ਕੜਾਹੀ ਬਹੁਤ ਤੇਜ਼ ਗਰਮ ਹੈ, ਇਸ ਕਰਕੇ ਆਪਾਂ ਨੇ ਅਲਸੀ ਵਾਲੇ ਟਾਈਮ ਵੀ ਸੇਕ ਮੀਡੀਅਮ ਹੀ ਰੱਖਿਆ ਹੋਇਆ ਏ, ਫੁੱਲ ਨਹੀਂ ਕਰਨਾ। ਹਲਕੀ ਆਂਚ ਤੇ ਹੀ ਅਲਸੀ ਭੁੰਨਣੀ ਹੈ। ਲਓ ਜੀ, ਅਲਸੀ ਵੀ ਭੁੰਨ ਗਈ, ਭੁੱਜੀ ਗਈ ਹੈ ਤੇ ਇਸ ਨੂੰ ਵੀ ਆਪਾਂ ਨੇ ਪਲੇਟ ਵਿੱਚ ਕੱਢ ਦੇਣਾ ਹੈ। ਜਦੋਂ ਕੋਸੀ ਜਿਹੀ ਰਹਿ ਜਾਏਗੀ ਫਿਰ ਆਪਾਂ ਨੇ ਇਹਨੂੰ ਪੀ ਪੀਸ ਕੇ ਪਾਊਡਰ ਬਣਾ ਲੈਣਾ ਹੈ। ਤੀਜਾ ਨੰਬਰ ਆ ਗਿਆ ਜੀ ਫਿਰ ਕੜਾਹੀ, ਉਸੇ ਕੜਾਹੀ ਵਿੱਚ ਆਪਾਂ ਨੇ ਹੁਣ ਗੁੜ ਮੈਲਟ ਕਰਨਾ ਹੈ। ਗੁੜ ਪਾ ਕੇ ਥੋੜ੍ਹਾ ਜਿਹਾ ਪਾਣੀ ਪਾਉਣਾ ਹੈ ਬਸ, ਅੱਧੀ ਕੁ ਕੜਛੀ ਜਿੰਨਾ ਕੁ, ਤੇ ਗੁੜ ਨੂੰ ਆਪਾਂ ਮੈਲਟ ਕਰਾਂਗੇ। ਇਸ ਤਰ੍ਹਾਂ ਆਪਣੇ ਆਪ ਸੇਕ ਨਾਲ ਗੁੜ ਜਿਹੜਾ ਇਹ ਮੈਲਟ ਹੋ ਜਾਏਗਾ। ਤੁਸੀਂ ਤੋੜ ਕੇ ਪਾਉਣਾ, ਤੋੜ ਕੇ ਪਾ ਲਿਓ, ਪਰ ਆਪਣੇ ਆਪ ਹੋ ਜਾਂਦਾ ਹੈ ਜੀ ਮੈਲਟ। ਹਿਲਾਉਂਦੇ ਰਹੋ ਬਸ ਸੜਨ ਤੋਂ। ਇਹਨੂੰ ਆਪਾਂ ਨੇ ਇੰਨਾ ਕੁ ਪਕਾਉਣਾ ਏ ਕਿ ਇਸ ਤਰ੍ਹਾਂ ਬਸ ਜਦੋਂ ਝੱਗ ਜਿਹੀ ਹੋ ਜਾਂਦੀ ਹੈ ਤਾਂ ਫਿਰ ਆਪਾਂ ਨੇ ਗੈਸ ਕਰ ਦੇਣੀ ਹੈ ਜੀ ਬੰਦ। ਹੋਰ ਪਕਾਵਾਂਗੇ ਤਾਂ ਗੁੜ ਜਿਹੜਾ ਇਹ ਇੱਕਦਮ ਚੀੜਾ ਹੋ ਜਾਏਗਾ। ਹੁਣ ਗੈਸ ਬੰਦ ਹੈ ਜੀ। ਹੁਣ ਪਾਵਾਂਗੇ ਆਪਾਂ ਇੱਥੇ ਚੌਥਾ ਨੰਬਰ ਤੇ ਘਿਓ। ਇੱਕ ਕੌਲੀ ਕੁ ਜਿੰਨਾ ਹੀ ਘਿਓ ਪਾਇਆ ਏ, ਮੈਂ ਨਾਪਿਆ ਤਾਂ ਹੈ ਨਹੀਂ ਪਰ ਅੰਦਾਜ਼ਾ ਹੋ ਜਾਂਦਾ ਏ। ਤੇ ਹੁਣ ਆਪਾਂ ਗੁੜ ਨੂੰ, ਗੁੜ ਗਰਮ ਹੈ, ਇੱਦਾਂ ਹੀ ਘਿਓ ਪਾ ਕੇ ਚੰਗੀ ਤਰ੍ਹਾਂ ਨਾਲ ਮੈਲਟ ਹੋ ਗਿਆ ਏ, ਗੁੜ ਦੇ ਵਿੱਚ ਮਿਕਸ ਹੋ ਗਿਆ ਘਿਓ ਦੇਖੋ। ਤੇ ਜਦੋਂ ਚੰਗੀ ਤਰ੍ਹਾਂ ਨਾਲ ਮੈਲਟ ਹੋ ਜਾਂਦਾ ਏ ਘਿਓ, ਤੇ ਹੁਣ ਪਾਵਾਂਗੇ ਜੀ ਆਪਾਂ ਭੁੱਜਿਆ ਹੋਇਆ ਆਟਾ ਤੇ ਜਿਹੜਾ ਅਲਸੀ ਹੈ ਉਹਦਾ ਆਪਾਂ ਨੇ ਪਾਊਡਰ ਤਿਆਰ ਕਰ ਲਿਆ ਏ, ਉਹ ਪਾਊਡਰ ਪਾ ਲਿਆ। ਤੇ ਚਾਰੋਂ ਚੀਜ਼ਾਂ ਹੋ ਗਈਆਂ ਜੀ ਰੈਡੀ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਕਰ ਲਾਂਗੇ ਜੀ ਮਿਕਸ। ਗੈਸ ਇੱਥੇ ਬੰਦ ਹੈ, ਗੈਸ ਬੰਦ ਰੱਖਣਾ ਏ। ਜੇ ਤੁਸੀਂ ਸੇਕ ਵਿੱਚ ਕਰਦੇ ਆ ਸਾਰਾ ਸਮਾਨ ਤਾਂ ਇੱਕਦਮ ਗੁੜ ਨੇ ਜਿਹੜਾ ਸਾਰਾ ਸਮਾਨ ਚੀੜਾ ਕਰ ਦੇਣਾ ਏ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਨਾਲ ਇਸ ਤਰ੍ਹਾਂ ਦਾ ਟੈਕਸਚਰ ਹੋ ਗਿਆ ਮਿਕਸ ਕਰਕੇ। ਤੇ ਇਹਨੂੰ ਠੰਡਾ ਨਹੀਂ ਕਰਨਾ, ਬਸ ਮੈਂ ਮਿਕਸ ਕਰਿਆ ਏ। ਨਾਲ ਦੀ ਨਾਲ ਆਪਾਂ ਪਿੰਨੀਆਂ ਬਣਾਉਣੀਆਂ ਏ। ਜੇ ਤੁਸੀਂ ਕਹੋਗੇ ਵੀ ਠੰਡਾ ਹੋ ਜਾਵੇ ਥੋੜ੍ਹਾ ਜਿਹਾ, ਫਿਰ ਪਿੰਨੀਆਂ ਵੱਟਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਏ, ਗੁੜ ਸੁੱਕ ਜਾਂਦਾ ਠੰਡਾ ਹੋ ਕੇ।
ਇਸ ਤਰ੍ਹਾਂ ਆਪਾਂ ਨੇ ਪਿੰਨੀਆਂ ਬਣਾ ਲੈਣੀਆਂ ਏ ਤੇ ਇਹ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਬਣੀਆਂ ਸੀ, ਬਹੁਤ ਸੌਫਟ ਰਹਿ ਜਾਂਦੀਆਂ ਨੇ। ਤੇ ਸਰਦੀ ਵਿੱਚ ਅਲਸੀ ਆਪਣੇ ਸਰੀਰ ਲਈ ਬਹੁਤ ਜ਼ਰੂਰੀ ਹੁੰਦੀ ਆ ਜੀ। ਓਮੇਗਾ ਥ੍ਰੀ ਹੁੰਦਾ ਹੈ ਅਲਸੀ ਵਿੱਚ। ਲਓ ਜੀ, ਆਪਾਂ ਨੇ ਪਿੰਨੀਆਂ ਕਰ ਲਈਆਂ ਏ ਜੀ ਤਿਆਰ। ਤੁਸੀਂ ਵੀ ਜ਼ਰੂਰ ਬਣਾਇਓ। ਆਪਾਂ ਤੁਹਾਨੂੰ ਚੈੱਕ ਕਰਾ ਕਰ ਕਰਾ ਕੇ ਦਿਖਾਉਂਦੇ ਹਾਂ। ਬਿਲਕੁਲ ਸੌਫਟ ਬਣੀਆਂ ਏ। ਇਹ ਠੰਡੀਆਂ ਹੋ ਕੇ ਵੀ ਹਾਰਡ ਨਹੀਂ ਹੁੰਦੀਆਂ, ਇਸ ਤਰ੍ਹਾਂ ਹੀ ਸੌਫਟ ਰਹਿੰਦੀਆਂ ਨੇ। ਆ ਦੇਖੋ, ਪੋਲੀ ਆ ਬਿਲਕੁਲ, ਬਜ਼ੁਰਗ ਵੀ ਆਸਾਨੀ ਨਾਲ ਖਾ ਸਕਦੇ ਆ। ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਤਾਂ ਤੁਸੀਂ ਵੀ ਜ਼ਰੂਰ ਪਿੰਨੀਆਂ ਬਣਾਇਓ ਜੀ। Bye bye.